ਬਹੁਤ ਸ਼ਲਾਘਾਯੋਗ ਕਦਮ ਆ। ਅੱਜ CM ਸਾਹਿਬ ਨੇ ਮੀਟਿੰਗ ਬੁਲਾਈ ਆ ਸਾਰੇ SSP ਦੀ, DCs ਦੀ, ਤੇ ਕਿਉਂਕਿ ਪੰਜਾਬ ਵੀ ਆਫ ਕੋਰਸ ਪੰਜਾਬ ਦਾ ਧਰਾਤਲ ਵੀ ਇਹੀ ਚਾਹੁੰਦਾ ਵੀ ਅਸੀਂ ਨਸ਼ਿਆਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਨੂੰ ਕੰਟਰੋਲ ਕਰੀਏ, ਇਹਨਾਂ ਨੂੰ ਇੱਥੋਂ ਪੰਜਾਬ ਚੋਂ ਖਤਮ ਕਰੀਏ। ਪੰਜਾਬ ਦਾ ਹਰ ਬੇਸ ਇਹ ਚਾਹੁੰਦਾ ਹੈ। ਤੇ ਆਮ ਆਦਮੀ ਪਾਰਟੀ, ਦੇਖੋ, ਮੈਂ ਇੱਕ ਗੱਲ ਅਕਸਰ ਬੋਲਦੀ ਹੁੰਦੀ ਹਾਂ ਵੀ ਕਈ ਚੀਜ਼ਾਂ ਨੂੰ ਲੈ ਕੇ ਹੋ ਸਕਦਾ ਕਿ ਸਰਕਾਰ ਨੂੰ ਸਮਾਂ ਲੱਗ ਗਿਆ ਹੋਵੇ, ਸਰਕਾਰ ਨੂੰ ਟਾਈਮ ਲੱਗ ਗਿਆ ਹੋਵੇ, ਸਰਕਾਰ ਲੇਟ ਹੋ ਗਈ ਹੋਵੇ, ਪਰ ਸਰਕਾਰ ਦੀ ਇੰਟੈਂਸ਼ਨ, ਸਰਕਾਰ ਦੀ ਫਿਤਰਤ, ਸਰਕਾਰ ਦੀ ਸੋਚ ਜਿਹੜੀ ਆ ਉਹ ਮਾੜੀ ਨਹੀਂ ਤੇ ਉਹ ਲੋਕਾਂ ਦੇ ਨਾਲ ਆ। ਜੇ ਨਸ਼ੇ ਬੰਦ ਕਰਨ ਦੀ ਗੱਲ ਇਹ ਮੁੱਦਾ ਇਲੈਕਸ਼ਨ ਚੱਕਿਆ ਸੀਗਾ ਤਾਂ ਸਰਕਾਰ ਉਹਦੇ ਤੇ ਪੂਰੀ ਤਰ੍ਹਾਂ ਫੁੱਲ ਚੜਾਊਗੀ। ਨਸ਼ਾ ਇੱਕ ਇਹੋ ਜਿਹਾ ਮੁੱਦਾ, ਮੈਂ ਇਹ ਕਹੂੰਗੀ ਕਿ ਇਹੋ ਜਿਹੀ ਬਿਮਾਰੀ ਆ ਜਿਹਨੇ ਪੰਜਾਬ ਨੂੰ, ਦੇਖੋ, ਕੋਈ ਇਹਦੇ 'ਚ ਸ਼ੱਕ ਨਹੀਂ ਵੀ ਬੁਰੀ ਤਰ੍ਹਾਂ ਜਕੜਿਆ ਹੋਇਆ। ਪਰ ਇੱਕ ਗੱਲ ਸਾਰਿਆਂ ਨੂੰ ਯਾਦ ਰੱਖਣੀ ਚਾਹੀਦੀ ਵੀ ਨਸ਼ੇ ਦਾ ਜਿਹੜੀ ਸ਼ੁਰੂਆਤ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਾਂ ਨਹੀਂ ਕੀਤੀ ਨਾ। ਉਹ ਤਾਂ ਸਟਾਰਟ ਆ ਜਿਹੜਾ ਵੱਡੀਆਂ ਵੱਡੀਆਂ ਪਾਰਟੀਆਂ ਇੱਥੇ ਰਹਿ ਗਈਆਂ, ਅਕਾਲੀ ਦਲ ਰਹਿ ਗਿਆ, ਕਾਂਗਰਸ ਰਹਿ ਗਈ ਸਭ ਤੋਂ ਵੱਡੀ ਪਾਰਟੀ। ਸੋ ਉਹਨਾਂ ਦੇ ਟਾਈਮ ਤੇ ਨਸ਼ਾ ਪੰਜਾਬ ਦੇ ਵਿੱਚ ਪਸਰਿਆ। ਠੀਕ ਆ, ਉਹਨੂੰ ਕੰਟਰੋਲ ਕਰਨ ਲਈ ਇੱਕ ਢਾਂਚਾ, ਇੱਕ ਸਿਸਟਮ, ਇੱਕ ਸਟਰਕਚਰ, ਇੱਕ ਜਿਹੜਾ ਆ ਚਾਹੀਦਾ ਗਾ। ਤੇ
3 ਸਾਲ ਬੀਤ ਚੁੱਕੇ ਆ। ਕੰਟਰੋਲ ਵਧਿਆ
ਉਹ ਭਰਾਵਾ, 2.5 ਸਾਲ ਤਾਂ ਕੁਝ ਵੀ ਨਹੀਂ ਹੁੰਦੇ।
5 ਸਾਲ ਤਾਂ ਪਿਛਲੇ ਵੀ।
ਇਹ ਕਿੰਨੇ ਕਿੰਨੇ ਸਾਲ, ਮੈਨੂੰ ਦੱਸੋ, ਕਾਂਗਰਸ ਕਿੰਨੇ ਸਾਲ ਕਿਵੇਂ ਕਿਵੇਂ ਟੈਨਿਓਰ ਲਾ ਲਾ ਸੱਤਾ ਚ ਆਈ ਆ, ਅਕਾਲੀ ਦਲ ਕਿਵੇਂ ਕਿੰਨੇ ਸੱਤਾ ਚ ਕਿੰਨੇ ਕਿੰਨੇ ਟੈਨਿਓਰ ਰਿਹਾ, ਉਹ ਕਿੱਥੇ ਸੀਗੇ?
ਤੁਹਾਡੇ ਮੁਤਾਬਕ ਕਿੰਨੇ ਕਿੰਨੇ ਸਾਲ ਲੱਗ ਸਕਦੇ? ਕਿੰਨਾ ਸਮਾਂ ਲੱਗ ਸਕਦਾ? ਕਿੰਨਾ ਸਮਾਂ ਲੱਗ ਸਕਦਾ ਤੁਹਾਡੇ ਮੁਤਾਬਕ ਵੀ ਨਸ਼ੇ
ਨਹੀਂ, ਇਹਨਾਂ ਚੀਜ਼ਾਂ ਦਾ ਦੇਖੋ ਕੋਈ ਸਮਾਂ ਆਪਾਂ ਕਹਿ ਦਈਏ ਵੀ ਮੈਂ ਅੱਜ ਤੁਹਾਨੂੰ ਕਹਿ ਦਾਂ ਵੀ ਮਹੀਨਾ 2 ਮਹੀਨਿਆਂ 'ਚ, ਇਹ ਗੱਲਾਂ ਦੇ ਕੋਈ ਸਮੇਂ ਨਹੀਂ ਹੁੰਦੇ। ਜੇ ਇਹਨਾਂ ਗੱਲਾਂ ਦੇ ਆਪਾਂ ਸਮੇਂ ਮਿੱਥ ਕੇ ਚੱਲਦੇ ਹੁੰਦੇ ਤਾਂ ਹੁਣ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਨਾਂ ਚੀਜ਼ਾਂ ਨੂੰ ਕੰਟਰੋਲ ਕੀਤਾ ਹੁੰਦਾ।
ਇਲੈਕਸ਼ਨਾਂ ਤੋਂ ਪਹਿਲਾਂ ਤਾਂ
ਮਤਲਬ ਇੱਕ ਛੋਟੀ ਜਿਹੀ ਐਗਜ਼ਾਮਪਲ ਆ, ਛੋਟੀ ਜਿਹੀ, ਮੰਨ ਲਓ ਲੋਕਲ ਲੈਵਲ ਤੇ ਕਿਸੇ ਨਸ਼ੇ ਤਸਕਰ ਨੂੰ ਕਹਿ ਕੇ ਛੋਟੇ ਜਿਹੇ ਨੂੰ ਪਿੰਡ 'ਚ ਹੀ ਆਪਾਂ ਚੁਕਾ ਦਿੰਦੇ ਆ ਵੀ ਤੁਸੀਂ ਇਹਨੂੰ ਲੈ ਜਾਓ ਜੀ ਚੱਕ ਕੇ, ਤਾਂ ਵਿਦਨ ਮੀਨ ਟਾਈਮ ਘੰਟੇ 2 ਘੰਟਿਆਂ ਦੇ ਵਿੱਚ ਸਾਰੇ ਪਿੰਡ ਵਾਲੇ ਕਹਿੰਦੇ ਵੀ ਸਾਡਾ ਮੁੰਡਾ ਤਾਂ ਬੇਕਸੂਰ ਹੈ, ਇਹਨੂੰ ਛੱਡ ਦਿਓ। ਸੋ ਗੱਲ ਇੱਕ ਨਹੀਂ ਹੁੰਦੀ, ਹਰ ਕਿਸੇ ਦੇ ਸੈਂਟੀਮੈਂਟਸ ਨੂੰ ਧਿਆਨ 'ਚ ਰੱਖਣਾ, ਜਿਹੜੇ ਤੁਹਾਡੇ ਵੋਟਰ ਸਪੋਰਟਰ ਨੇ, ਜਿਨ੍ਹਾਂ ਨੇ ਤੁਹਾਨੂੰ ਇੰਨਾ ਮਾਣ ਦਿੱਤਾ, ਜਿਨ੍ਹਾਂ ਨੇ ਸਰਕਾਰ ਬਣਾਈ, ਉਹਨਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਣਾ, ਪਲੱਸ ਨਸ਼ੇ ਨੂੰ ਜਿਹੜਾ ਕੰਟਰੋਲ ਕਰਨਾ, ਉਹਨਾਂ ਨੂੰ ਕਿਵੇਂ ਨੱਥ ਮਾਰਨੀ ਆ, ਇਹ ਸਾਰੀਆਂ ਚੀਜ਼ਾਂ ਨੂੰ ਨਾਲ ਲੈ ਕੇ ਸਰਕਾਰ ਮੀਨਸ ਬਹੁਤ ਵੱਡੀ ਜ਼ਿੰਮੇਵਾਰੀ।
ਤੇ ਪਾਰਟੀ
ਨਹੀਂ, ਵੈਸੇ ਮੈਂ ਦੇਖੋ ਇਹ ਆਡੀਓ ਕੋਈ ਸੁਣੀ ਨਹੀਂ ਹੈਗੀ ਹਲੇ, ਇਹ ਮੈਨੂੰ ਤੁਹਾਡੇ ਤੋਂ ਪਤਾ ਲੱਗ ਰਿਹਾ।
ਨਹੀਂ, ਉਹ ਤਾਂ ਬਹੁਤ ਵੱਡੇ ਪੱਧਰ ਤੇ ਹੋਈ ਸੀ, ਸੁਣੀ ਨੀ ਤੁਸੀਂ?
ਨਹੀਂ, ਮੈਂ ਸੁਣੀ
ਤੁਸੀਂ ਕੀ ਮੰਨਦੇ ਹੋ, ਜਿਹੜਾ ਪਰਚਾ ਦਿੱਤਾ ਗਿਆ ਪੱਤਰਕਾਰ ਨੂੰ, ਜਿਹੜੇ ਸੱਚ ਬੋਲਣ ਵਾਲਾ ਤੇ ਉਹ ਕੀ ਕੀ ਕਹਿਣਾ ਚਾਹੋਗੇ? ਤੁਹਾਡਾ ਕੀ ਉਸ ਪਰ ਕੀ ਕਰਨੀ ਹੈ, ਮਤਲਬ ਕੀ ਪਰਿਕਰਮਾ ਹੈਗੀ ਹੈ ਤੁਹਾਡੀ, ਜਿਹੜਾ ਪਰਚਾ ਦਿੱਤਾ ਗਿਆ ਪੱਤਰਕਾਰਾਂ ਤੇ?
ਨਹੀਂ।
ਪਹਿਲਾਂ ਪਾਰਟੀਆਂ ਕਰਦੀਆਂ ਸੀ ਜਿਹੜੀਆਂ ਹੈਗੀਆਂ ਸੀ ਰਵਾਇਤੀ, ਤੁਹਾਡੀ ਪਾਰਟੀ ਤਾਂ ਵਧੀਆ ਸੀ।
ਨਹੀਂ, ਪਾਰਟੀ ਇਹਦੇ 'ਚ ਦੇਖੋ ਮੈਂ ਇਹ ਗੱਲ ਕਹੂੰਗੀ ਕਿ ਪਾਰਟੀ ਅੱਜ ਵੀ ਵਧੀਆ ਹੀ ਆ, ਅੱਜ ਵੀ ਵਧੀਆ ਹੀ ਆ ਪਾਰਟੀ।
ਕਹਿੰਦੇ ਸੱਚੀ ਗੱਲ ਤੇ ਇਹ ਸੱਚ ਬੋਲਣ ਵਾਲਾ, ਸੱਚ ਬੋਲ ਕਿਵੇਂ ਸਮਝਦੇ ਮਨਿੰਦਰ ਤੇ ਪਰਚਾ ਹੋਇਆ ਮੈਡਮ, ਉਹਦੇ ਬਾਰੇ ਕੀ?
ਪਾਰਟੀ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਹਨਾ ਕਿ ਕਿਸੇ ਸਿਰੇ ਤੋਂ ਪਾਰਟੀ ਨੂੰ ਨਕਾਰ ਦਈਏ ਕਿ ਪਾਰਟੀ ਰੋਂਗ ਕਰ ਰਹੀ ਆ। ਪਾਰਟੀ ਨੇ ਜੋ ਚੰਗਾ ਕੀਤਾ ਹੈ, ਜੋ ਅਛਾਈਆਂ ਨੇ, ਉਹ ਤਾਂ ਸਰਕਾਰ ਦੀਆਂ ਦੇਖੋ ਨਾਲ ਨਾਲ ਹੀ।
ਤੁਸੀਂ ਕਿਹਾ ਪਤਾ ਨਹੀਂ, ਉਹਨਾਂ ਨੇ ਤੁਹਾਡੇ ਧੜੇਬੰਦੀ ਦੀ ਵੀ ਪਾਰਟੀ 'ਚ ਗੱਲ ਕੀਤੀ, ਉਹਨਾਂ ਨੇ ਕਿਹਾ ਇੱਕ ਦਿੱਲੀ
ਇਹਨੂੰ ਆਪਾਂ ਇਹ ਨਹੀਂ ਕਰ ਸਕਦੇ, ਡਿਨਾਈ ਨਹੀਂ ਕਰ ਸਕਦੇ।
ਥੋੜਾ ਜਿਹਾ
ਧੜਾ ਤੇ ਇੱਕ ਪੰਜਾਬ ਦਾ ਧੜਾ, ਮੇਰੀ ਦੋਨਾਂ ਧੜਿਆਂ ਨਾਲ।
ਨਹੀਂ, ਐਸਾ ਕੁਝ ਨਹੀਂ ਹੈ। ਇਹ ਤਾਂ ਅਕਸਰ ਹੁੰਦਾ ਰਹਿੰਦਾ ਜਦੋਂ ਕੋਈ ਵੀ ਪਾਰਟੀ ਜਿਹੜੀ ਆ, ਜਿਹਦਾ ਧੁਰਾ ਆਬਵੀਅਸ ਜਿਹੀ ਗੱਲ ਆ ਦਿੱਲੀ ਤੋਂ ਆ, ਉੱਥੇ ਅਕਸਰ ਇਹ ਗੱਲਾਂ ਚੱਲਦੀਆਂ ਨੇ ਕਿ ਬਈ ਇੱਕ ਪੰਜਾਬ ਦਾ ਧੜਾ ਤੇ ਇੱਕ ਦਿੱਲੀ ਦਾ ਧੜਾ, ਜਿਹੜੀ ਇੱਕ ਨੈਸ਼ਨਲ ਪਾਰਟੀ ਹੈ, ਇਹ ਗੱਲਾਂ ਤਾਂ ਬਣੀਆਂ ਆਈਆਂ ਨੇ। ਸੋ ਇਹੋ ਜਿਹਾ ਕੁਝ ਨਹੀਂ ਆ। ਇਹ ਵੀ ਕਲੀਅਰ ਹੁੰਦਾ ਆ ਕਿ ਜਿੱਥੇ ਸਾਡੇ ਨੈਸ਼ਨਲ ਕਨਵੀਨਰ ਬੈਠੇ ਨੇ, ਉੱਥੋਂ ਹੀ ਸਾਨੂੰ ਡਾਇਰੈਕਸ਼ਨਸ, ਆਬਵੀਅਸ ਜਿਹੀ ਗੱਲ ਆ, ਅਸੀਂ ਉੱਥੋਂ ਹੀ ਲਵਾਂਗੇ ਤੇ ਉਹਨਾਂ ਨੂੰ ਨਾਲ ਲੈ ਕੇ ਸਾਰੇ ਇਕੱਠੇ ਹੋ ਕੇ ਤੁਰਾਂਗੇ। ਸੋ ਇਹ ਤਾਂ ਇੱਕ ਗੱਲ ਨਿਕਲ ਕੇ ਆਉਂਦੀ ਆ ਵੀ ਦੋ ਧੜੇ ਨੇ, ਇੱਕ ਦਿੱਲੀ ਹੈ, ਇੱਕ ਪੰਜਾਬ ਆ। ਅੱਜ ਤੱਕ ਨੈਸ਼ਨਲ ਪਾਰਟੀ ਮੈਨੂੰ ਤੁਸੀਂ ਦੱਸ ਦਿਓ ਕਿਹੜੀ ਆ?
ਨਹੀਂ, MLA ਦਾ ਕਹਿਣਾ ਇਹ ਗੱਲ ਕੋਈ ਜਾਇਜ਼ ਲੱਗਦੀ ਹੈ ਕਿ MLA ਵੱਲੋਂ ਇਹ ਗੱਲ ਕਹਿਣਾ?
ਕਿਹੜੇ MLA ਨੇ ਕੀ ਹੈ ਮੈਨੂੰ ਤਾਂ ਨਹੀਂ, ਮੈਂ ਤੁਹਾਨੂੰ ਦੱਸਿਆ ਨਾ, ਮੈਂ ਆਡੀਓ ਸੁਣੀ ਨਹੀਂ।
ਆਡੀਓ ਜਿਹੜੀ ਵਾਇਰਲ ਹੋਈ ਉਹਦੇ ਵਿੱਚ। ਚਲੋ ਮੀਡੀਆ ਵੱਲੋਂ
ਜੇ ਤੁਸੀਂ ਸੁਣੋਗੇ ਆਡੀਓ, ਬਲਕਾਰ
ਆਡੀਓ, ਉਹਦੇ ਵਿੱਚ ਮਹਿਲਾਵਾਂ ਨੂੰ ਤੇ
ਬੀਬਾ ਜੀ,
ਚਲੋ ਮੈਂ ਸੁਣ ਲੂੰਗੀ, ਸੁਣ ਕੇ ਫਿਰ ਤੁਹਾਨੂੰ ਉਹਦਾ ਪ੍ਰਤੀਕਰਮ।
ਕਾਰਵਾਈ ਦੀ ਮੰਗ ਕਰਦੇ।
ਬਾਈ ਮੈਨੂੰ ਸੁਣ ਤਾਂ ਲੈਣ ਦੇ,
ਮੀਡੀਆ ਵੱਲੋਂ
ਬੀਬਾ ਜੀ, ਬੀਬਾ ਜੀ, ਅੱਜ
ਸੁਣ ਕੇ।
ਪ੍ਰਦਰਸ਼ਨ ਕੀਤਾ ਗਿਆ, ਕਿਵੇਂ ਦੇਖਦੇ ਹੋ?
ਮੁੱਖ ਮੰਤਰੀ ਵੱਲੋਂ ਪੰਜਾਬ ਦੇ ਸਾਰੇ ਐਸਐਸਪੀ ਡੀਸੀ ਮੀਟਿੰਗ ਲਾਈ ਗਈ ਨਸ਼ੇ ਖਿਲਾਫ ਤੇ ਮੌਜੂਦਾ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਾਂਗਰਸ ਤੇ ਅਕਾਲੀ ਦਲ ਦੇ ਦਾ ਸਾਹਮਣਾ ਬਹੁਤ ਔਖਾ ਪਏਗਾ, 2 ਸਾਲ ਦਾ ਸਮਾਂ ਸਾਡੇ ਅਫਸਰ ਡਿਊਟੀ ਲਈ ਕਿਸੇ ਨੂੰ।
ਹਾਂ, ਨਹੀਂ, ਇਹ ਦੇਖੋ ਬਹੁਤ ਸ਼ਲਾਘਾਯੋਗ ਕਦਮ ਆ। ਅੱਜ CM ਸਾਹਿਬ ਨੇ ਮੀਟਿੰਗ ਬੁਲਾਈ ਹੈ ਸਾਰੇ ਐਸਐਸਪੀ ਦੀ, ਡੀਸੀਜ਼ ਦੀ, ਤੇ ਕਿਉਂਕਿ ਪੰਜਾਬ ਵੀ ਆਫ ਕੋਰਸ ਪੰਜਾਬ ਦਾ ਧਰਾਤਲ ਵੀ ਇਹੀ ਚਾਹੁੰਦਾ ਵੀ ਅਸੀਂ ਨਸ਼ਿਆਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਨੂੰ ਕੰਟਰੋਲ ਕਰੀਏ, ਇਹਨਾਂ ਨੂੰ ਇੱਥੋਂ ਪੰਜਾਬ ਚੋਂ ਖਤਮ ਕਰੀਏ। ਪੰਜਾਬ ਦਾ ਹਰ ਬੇਸ ਇਹ ਚਾਹੁੰਦਾ ਹੈ। ਤੇ ਆਮ ਆਦਮੀ ਪਾਰਟੀ, ਦੇਖੋ ਮੈਂ ਇੱਕ ਗੱਲ ਅਕਸਰ ਬੋਲਦੀ ਹੁੰਦੀ ਹਾਂ ਵੀ ਕਈ ਚੀਜ਼ਾਂ ਨੂੰ ਲੈ ਕੇ ਹੋ ਸਕਦਾ ਕਿ ਸਰਕਾਰ ਨੂੰ ਸਮਾਂ ਲੱਗ ਗਿਆ ਹੋਵੇ, ਸਰਕਾਰ ਨੂੰ ਟਾਈਮ ਲੱਗ ਗਿਆ ਹੋਵੇ, ਸਰਕਾਰ ਲੇਟ ਹੋ ਗਈ ਹੋਵੇ, ਪਰ ਸਰਕਾਰ ਦੀ ਇੰਟੈਂਸ਼ਨ, ਸਰਕਾਰ ਦੀ ਫਿਤਰਤ, ਸਰਕਾਰ ਦੀ ਸੋਚ ਜਿਹੜੀ ਆ ਉਹ ਮਾੜੀ ਨਹੀਂ ਤੇ ਉਹ ਲੋਕਾਂ ਦੇ ਨਾਲ ਆ। ਜੇ ਨਸ਼ੇ ਬੰਦ ਕਰਨ ਦੀ ਗੱਲ ਇਹ ਮੁੱਦਾ ਇਲੈਕਸ਼ਨ ਚੱਕਿਆ ਸੀਗਾ ਤਾਂ ਸਰਕਾਰ ਉਹਦੇ ਤੇ ਪੂਰੀ ਤਰ੍ਹਾਂ ਫੁੱਲ ਚੜਾਊਗੀ, ਅਸੀਂ ਉਹਦੇ ਤੋਂ ਪਿੱਛੇ ਨਹੀਂ ਹਟਦੇ।
ਕੀ ਮੈਡਮ ਲੱਗਦਾ ਕੀ ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ 'ਚ ਪੰਜਾਬ ਇੱਕ ਵਾਰ ਫਿਰ ਰੰਗਲਾ ਪੰਜਾਬ ਬਣੇਗਾ? ਕਿਉਂਕਿ ਨਸ਼ੇ ਨੂੰ ਲੈ ਕੇ ਕਾਫੀ ਗੱਲਬਾਤ ਚੱਲ ਰਹੀ ਹੈਗੀ ਹੈ।
ਨਸ਼ਾ ਇੱਕ ਇਹੋ ਜਿਹਾ ਮੁੱਦਾ, ਮੈਂ ਇਹ ਕਹੂੰਗੀ ਕਿ ਇਹੋ ਜਿਹੀ ਬਿਮਾਰੀ ਆ ਜਿਹਨੇ ਪੰਜਾਬ ਨੂੰ, ਦੇਖੋ ਕੋਈ ਇਹਦੇ 'ਚ ਸ਼ੱਕ ਨਹੀਂ ਵੀ ਬੁਰੀ ਤਰ੍ਹਾਂ ਜਕੜਿਆ ਹੋਇਆ। ਪਰ ਇੱਕ ਗੱਲ ਸਾਰਿਆਂ ਨੂੰ ਯਾਦ ਰੱਖਣੀ ਚਾਹੀਦੀ ਵੀ ਨਸ਼ੇ ਦਾ ਜਿਹੜੀ ਸ਼ੁਰੂਆਤ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਾਂ ਨਹੀਂ ਕੀਤੀ ਨਾ, ਉਹ ਤਾਂ ਸਟਾਰਟ ਆ ਜਿਹੜਾ ਵੱਡੀਆਂ ਵੱਡੀਆਂ ਪਾਰਟੀਆਂ ਇੱਥੇ ਰਹਿ ਗਈਆਂ, ਅਕਾਲੀ ਦਲ ਰਹਿ ਗਿਆ, ਕਾਂਗਰਸ ਰਹਿ ਗਈ ਸਭ ਤੋਂ ਵੱਡੀ ਪਾਰਟੀ। ਸੋ ਉਹਨਾਂ ਦੇ ਟਾਈਮ ਤੇ ਨਸ਼ਾ ਪੰਜਾਬ ਦੇ ਵਿੱਚ ਪਸਰਿਆ। ਠੀਕ ਆ, ਉਹਨੂੰ ਕੰਟਰੋਲ ਕਰਨ ਲਈ ਇੱਕ ਢਾਂਚਾ, ਇੱਕ ਸਿਸਟਮ, ਇੱਕ ਸਟਰਕਚਰ, ਇੱਕ ਜਿਹੜਾ ਆ ਚਾਹੀਦਾ ਗਾ। ਤੇ
3 ਸਾਲ ਬੀਤ ਚੁੱਕੇ ਆ ਜੀ। ਕੰਟਰੋਲ ਨਹੀਂ ਵਧਿਆ
ਉਹ ਭਰਾਵਾ 2.5 ਸਾਲ ਤਾਂ ਕੁਛ ਵੀ ਨਹੀਂ ਹੁੰਦੇ।
5 ਸਾਲ ਤਾਂ ਪਿਛਲੇ ਵੀ।
ਇਹ ਕਿੰਨੇ ਕਿੰਨੇ ਸਾਲ ਮੈਨੂੰ ਦੱਸੋ, ਕਾਂਗਰਸ ਕਿੰਨੇ ਸਾਲ ਕਿਵੇਂ ਕਿਵੇਂ ਟਨਿਓਰ ਲਾ ਲਾ ਸੱਤਾ ਚ ਆਈ ਆ, ਅਕਾਲੀ ਦਲ ਕਿਵੇਂ ਕਿੰਨੇ ਸੱਤਾ ਚ ਕਿੰਨੇ ਕਿੰਨੇ ਟਨਿਓਰ ਰਿਹਾ, ਉਹ ਕਿੱਥੇ ਸੀਗੇ?
ਤੁਹਾਡੇ ਮੁਤਾਬਕ ਕਿੰਨੇ ਕਿੰਨੇ ਸਾਲ ਲੱਗ ਸਕਦੇ, ਕਿੰਨਾ ਸਮਾਂ ਲੱਗ ਸਕਦਾ, ਕਿੰਨਾ ਸਮਾਂ ਲੱਗ ਸਕਦਾ ਤੁਹਾਡੇ ਮੁਤਾਬਕ?
ਨਹੀਂ, ਇਹਨਾਂ ਚੀਜ਼ਾਂ ਦਾ ਦੇਖੋ ਕੋਈ ਸਮਾਂ ਆਪਾਂ ਕਹਿ ਦਈਏ ਵੀ ਮੈਂ ਅੱਜ ਤੁਹਾਨੂੰ ਕਹਿ ਦਾਂ ਵੀ ਮਹੀਨਾ 2 ਮਹੀਨਿਆਂ 'ਚ ਇਹ ਗੱਲਾਂ ਦੇ ਕੋਈ ਸਮੇਂ ਨਹੀਂ ਹੁੰਦੇ।
ਵੀ ਨਸ਼ੇ
ਜੇ ਇਹਨਾਂ ਗੱਲਾਂ ਦੇ ਆਪਾਂ ਸਮੇਂ ਮਿੱਥ ਕੇ ਚੱਲਦੇ ਹੁੰਦੇ ਤਾਂ ਹੁਣ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਨਾਂ ਚੀਜ਼ਾਂ ਨੂੰ ਕੰਟਰੋਲ ਕੀਤਾ ਹੁੰਦਾ।
ਇਲੈਕਸ਼ਨਾਂ ਤੋਂ ਪਹਿਲਾਂ ਤਾਂ
ਮਤਲਬ ਇੱਕ ਛੋਟੀ ਜਿਹੀ ਐਗਜ਼ਾਮਪਲ ਆ, ਛੋਟੀ ਜਿਹੀ, ਮੰਨ ਲਓ ਲੋਕਲ ਲੈਵਲ ਤੇ ਕਿਸੇ ਨਸ਼ੇ ਤਸਕਰ ਨੂੰ ਕਹਿ ਕੇ ਛੋਟੇ ਜਿਹੇ ਨੂੰ ਪਿੰਡ 'ਚ ਹੀ ਆਪਾਂ ਚੁਕਾ ਦਿੰਦੇ ਆ ਵੀ ਤੁਸੀਂ ਇਹਨੂੰ ਲੈ ਜਾਓ ਜੀ ਚੱਕ ਕੇ, ਤਾਂ ਵਿਦਨ ਮੀਨ ਟਾਈਮ ਘੰਟੇ 2 ਘੰਟਿਆਂ ਦੇ ਵਿੱਚ ਸਾਰੇ ਪਿੰਡ ਵਾਲੇ ਕਹਿੰਦੇ ਵੀ ਸਾਡਾ ਮੁੰਡਾ ਤਾਂ ਬੇਕਸੂਰ ਹੈ, ਇਹਨੂੰ ਛੱਡ ਦਿਓ। ਸੋ ਗੱਲ ਇੱਕ ਨਹੀਂ ਹੁੰਦੀ, ਹਰ ਕਿਸੇ ਦੇ ਸੈਂਟੀਮੈਂਟਸ ਨੂੰ ਧਿਆਨ 'ਚ ਰੱਖਣਾ, ਜਿਹੜੇ ਤੁਹਾਡੇ ਵੋਟਰ ਸਪੋਰਟਰ ਨੇ, ਜਿਨ੍ਹਾਂ ਨੇ ਤੁਹਾਨੂੰ ਇੰਨਾ ਮਾਣ ਦਿੱਤਾ, ਜਿਨ੍ਹਾਂ ਨੇ ਸਰਕਾਰ ਬਣਾਈ, ਉਹਨਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਣਾ, ਪਲੱਸ ਨਸ਼ੇ ਨੂੰ ਜਿਹੜਾ ਕੰਟਰੋਲ ਕਰਨਾ, ਉਹਨਾਂ ਨੂੰ ਕਿਵੇਂ ਨੱਥ ਮਾਰਨੀ ਹੈ, ਇਹ ਸਾਰੀਆਂ ਚੀਜ਼ਾਂ ਨੂੰ ਨਾਲ ਲੈ ਕੇ ਸਰਕਾਰ ਮੀਨਸ ਬਹੁਤ ਵੱਡੀ ਜ਼ਿੰਮੇਵਾਰੀ।
ਬੀਬਾ ਜੀ, ਇੱਕ ਜੱਜਲ ਪਿੰਡ ਦੇ ਲੋਕ ਸਰਪੰਚ ਆਏ ਸੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਬਠਿੰਡੇ।
ਤੇ ਪਾਰਟੀ ਕਨਵੀਨਰ ਵੱਲੋਂ ਪਹਿਲਾਂ ਬਿਆਨ ਦਿੱਤੇ ਗਏ ਇਲੈਕਸ਼ਨ ਤੋਂ ਪਹਿਲਾਂ।
ਕਹਿੰਦੇ ਪਿੰਡ ਦੇ ਹਲਕੇ ਦੇ ਲੋਕ MLA ਹੈਗੇ, ਉਹ ਸਾਡੇ ਕੰਮ ਨਹੀਂ ਹੁੰਦੇ, ਸੜਕਾਂ ਨਹੀਂ ਬਣਾਉਂਦੇ, ਟਾਈਲਾਂ ਦੀ ਫੈਕਟਰੀ ਕਹਿੰਦੇ ਸਰਪੰਚ ਵੱਲ ਕਹਿੰਦੇ ਸਾਡੇ ਤੋਂ ਲਓ ਸਮਾਨ।
ਬਾਈ ਜੀ, ਦੇਖੋ ਐਂ ਤਾਂ ਕੋਈ ਕੁਛ ਮਰਜ਼ੀ ਕਹੀ ਜਾਵੇ, ਠੀਕ ਹੈ। ਸਾਡੇ ਵਰਕਰਾਂ ਨੇ, ਸਾਡੇ ਜਿਨ੍ਹਾਂ ਨੇ ਪਾਰਟੀ ਨੂੰ ਖੜਾ ਕੀਤਾ, ਜਿਹੜੇ ਪਾਰਟੀ ਨੂੰ ਇੱਥੋਂ ਤੱਕ ਲੈ ਕੇ ਆਏ ਨੇ, ਬੰਦ ਕਰ ਲਓ ਯਾਰ, ਜਿਨ੍ਹਾਂ ਨੇ ਪਾਰਟੀ ਜਿਹੜੇ ਇੱਥੋਂ ਤੱਕ ਲੈ ਕੇ ਆਏ ਨੇ, ਹੁਣ ਪਿੰਡ ਦੇ ਵਿੱਚ ਜਿਨ੍ਹਾਂ ਨੇ ਪਾਰਟੀ ਲਈ ਜਿਹੜੇ ਜੁੱਤੀਆਂ ਘਸਾਉਂਦੇ ਮਰ ਗਏ, ਮੇਰਾ ਤਾਂ ਸਿਰਫ ਇੰਨਾ ਕੁ ਮੈਸੇਜ ਆ ਸਾਰਿਆਂ ਨੂੰ ਵੀ ਜਿਹੜੇ ਵੀ ਸਰਪੰਚ ਚੁਣੇ ਗਏ ਨੇ, ਆਬਵੀਅਸ ਜੀ ਇੱਕ ਸਰਪੰਚ ਚੁਣਨਾ ਪਿੰਡ ਵਾਲਿਆਂ ਨੇ ਚੁਣਿਆ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਤੇ ਦੇ ਦਿੱਤੀ।
ਬੰਦ ਕਰ ਲਓ ਪਲੀਜ਼ ਯਾਰ, ਬੰਦ ਕਰ ਦੋ ਨਾ।
ਸੋ ਉਹਨਾਂ ਸਰਪੰਚਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸਾਰੇ ਵਲੰਟੀਅਰਸ ਨੂੰ ਨਾਲ ਲੈ ਕੇ ਚੱਲਣ, ਪਲੱਸ ਸਾਡੇ ਵਲੰਟੀਅਰਸ ਦੀ ਵੀ ਸਾਰਿਆਂ ਦੀ, ਜਿਨ੍ਹਾਂ ਨੇ ਫੁੱਲ ਚੜਾਏ ਆ, ਜਿਨ੍ਹਾਂ ਨੇ ਕਿਹਾ ਵੀ ਸਾਡੇ ਆਹ ਸਰਪੰਚ ਹੋਣੇ ਚਾਹੀਦੇ ਆ ਜੀ, ਉਹਨਾਂ ਸਰਪੰਚਾਂ ਨੂੰ ਨਾਲ ਲੈ ਕੇ ਇਕੱਠੇ ਸਾਂਝੇ ਕੰਮ ਕਰਨ। ਮੈਂ ਤਾਂ ਕੱਲ੍ਹ ਮੇਰੇ ਖਿਆਲ 60 ਪਿੰਡਾਂ ਦੇ ਵਿੱਚੋਂ 35-40 ਪਿੰਡ ਐਸੇ ਹੋਣਗੇ ਜਿਨ੍ਹਾਂ ਦੇ ਵਿੱਚ ਮੈਂ ਬਹੁਤ ਸਾਰੀ ਗਲੀਆਂ ਦੇ, ਨਾਲੀਆਂ ਦੇ, ਧਰਮਸ਼ਾਲਾ ਦੇ ਨੀਂਹ ਪੱਥਰ ਰੱਖੇ ਨੇ ਜਾ ਜਾ ਕੇ। ਤੇ ਉਹਨਾਂ ਨੂੰ ਇੱਕ ਗੱਲ ਕਹੀ ਆ, ਮੈਂ ਕਿਹਾ ਵੀ ਪਿਛਲੇ ਜਿਹੜਾ ਰਿਵਾਜ ਹੁੰਦਾ ਸੀ ਪਿਛਲੀਆਂ ਸਰਕਾਰਾਂ ਵਾਲਾ ਵੀ ਫਲਾਨੇ ਦੀ ਗਲੀ ਛੱਡ ਦਿਓ, ਧਿਉਂਕੇ ਦੀ ਗਲੀ ਛੱਡ ਦਿਓ, ਇਹਨੂੰ ਤਾਂ ਉੱਧਰ ਪਾਸੇ ਵੋਟਾਂ ਪਈਆਂ ਨੇ, ਇਹੋ ਜਿਹਾ ਕੁਝ ਨਹੀਂ ਕਰਨਾ। ਮੈਂ ਕਿਹਾ ਜੇ ਦੋ ਰਦੇ ਵੱਧ ਲਾਉਣੇ ਪੈਂਦੇ ਆ ਤਾਂ ਦੋ ਰਦੇ ਵੱਧ ਲਾ ਦਿਓ, ਗਲੀ ਇੱਕ ਪਿੰਡ ਦੇ ਇੱਕ ਪਾਸੇ ਤੋਂ ਸ਼ੁਰੂ ਕਰਕੇ ਦੂਜੇ ਪਾਸੇ ਨੂੰ ਪੂਰੀ ਕਰ ਦਿਓ, ਮੈਨੂੰ ਪਿੰਡ ਚੋਂ ਕਿਸੇ ਦਾ ਲਾਂਭਾ ਨਾ ਆਵੇ। ਸੋ ਅਸੀਂ ਇੱਕ ਤਰ੍ਹਾਂ ਦੀ ਉਸਾਰੂ ਸੋਚ ਲੈ ਕੇ ਅੱਗੇ ਵਧ ਰਹੇ ਹਾਂ। ਇਹੋ ਜਿਹਾ ਕੁਛ ਨਹੀਂ ਆ ਕਿ ਕਿਸੇ ਨੂੰ ਕੋਈ ਅਸੀਂ ਪਿੱਛੇ ਸੱਟੀਏ, ਕਿਸੇ ਨੂੰ ਬੈਕਫੁੱਟ ਤੇ ਲੈ ਕੇ ਜਾਈਏ, ਦੂਰ ਦੂਰ ਤੱਕ।
ਮੈਡਮ, ਕਾਫੀ ਵੱਡੇ ਪੱਧਰ ਤੇ ਚੇਅਰਮੈਨ ਲਾਏ ਜਾ ਰਹੇ, ਕਾਫੀ ਲੇਟ ਨਹੀਂ ਹੋ ਗਏ?
ਤੁਸੀਂ ਆਡੀਓ
ਕਿਉਂਕਿ 3 ਸਾਲ ਹੋ ਗਏ।
ਮੈਂ ਤਾਂ ਪਹਿਲਾਂ ਕਿਹਾ ਤੁਹਾਨੂੰ ਵੀ ਕਈ ਗੱਲਾਂ ਦੇ ਵਿੱਚ ਹੈਗਾ ਕਿ ਸਰਕਾਰ ਡਿਲੇ, ਪਰ ਸਰਕਾਰ ਦੀ ਸੋਚ, ਸਰਕਾਰ ਦੀ ਫਿਤਰਤ ਦੇ ਵਿੱਚ ਕੋਈ ਫਰਕ ਨਹੀਂ।
ਤੁਸੀਂ ਕਿਹਾ ਆਡੀਓ ਸੁਣੀ ਨਹੀਂ ਤੁਸੀਂ, ਸਰਕਾਰ ਚੋਂ ਇੰਨੀਆਂ ਏਜੰਸੀਆਂ ਨੇ, ਇੰਨੇ ਸੋਰਸ ਨੇ, ਪਰ ਉਹਨਾਂ ਨੇ ਵਿਧਾਨ ਸਭਾ ਦੇ ਸਪੀਕਰ
ਭਰਾਵਾ ਸੁਣ ਲੂੰਗੀ
ਇੱਕ ਬਲਜਿੰਦਰ ਕੌਰ
ਕੁਲਤਾਰ ਸਿੰਘ ਸੰਧਵਾਂ ਜੀ ਖਿਲਾਫ
ਮੈਂ ਸੁਣ ਲੂੰਗੀ, ਤੁਸੀਂ ਇੰਨਾ ਕਹਿ ਰਹੇ ਹੋ, ਮੈਂ ਸੁਣ ਲੂੰਗੀ, ਮੈਂ ਸੁਣੀ ਨਹੀਂ।
ਤੁਸੀਂ ਕਿਹਾ ਟਾਈਮ ਘੱਟ ਹੈਗਾ, ਤੁਸੀਂ ਇਹ ਨਹੀਂ ਕਹਿੰਦੇ ਇੱਕ ਮੌਕਾ ਹੋਰ ਦਿਓ ਸਾਨੂੰ।
ਹਾਂਜੀ,
ਵੀ ਮੌਕਾ ਦੁਬਾਰਾ ਮੰਗ ਰਹੇ ਹੋ ਕਿ ਮਤਲਬ ਇਸੇ ਸਾਲ?
ਤੁਸੀਂ ਕਿਹਾ ਟਾਈਮ ਘੱਟ ਆ, ਮੌਕਾ ਦੁਬਾਰਾ ਤਾਂ ਨਹੀਂ ਮੰਗ ਰਹੇ, ਇੱਕ ਮੌਕਾ ਹੋਰ ਦਿਓ ਸਰਕਾਰ, ਟਾਈਮ ਘੱਟ ਆ।
ਨਹੀਂ, ਮੈਂ ਨਹੀਂ, ਮੈਂ ਇਹ ਗੱਲ ਕਦੋਂ ਕਹੀ ਹੈ ਵੀ ਟਾਈਮ
ਨਹੀਂ, ਉਹ ਤੁਹਾਡੇ ਤੋਂ ਪੁੱਛਦਾ ਵੀ ਹੋਰ ਟਾਈਮ ਚਾਹੀਦਾ।
ਇਲੈਕਸ਼ਨਾਂ ਵੇਲੇ ਕਿਹਾ ਸੀਗਾ ਵੀ 3 ਮਹੀਨਿਆਂ 'ਚ ਅਸੀਂ ਨਸ਼ੇ ਖਤਮ ਕਰ ਦਾਂਗੇ, ਹੁਣ 3 ਸਾਲ।
ਨਹੀਂ, ਇਹ ਨਹੀਂ ਗੱਲਾਂ ਹੁੰਦੀਆਂ। ਦੇਖੋ ਤੁਸੀਂ, ਇੱਕ ਗੱਲ ਮੈਂ ਹੋਰ ਕਵਾਂ, ਜੇ ਸਾਡੀ ਸਰਕਾਰ ਨੇ ਇਹ ਕਿਹਾ ਵੀ ਸਰਕਾਰ ਬਣਦਿਆਂ ਸਾਨੂੰ ਬਿਜਲੀ ਦੇ ਬਿੱਲ ਮਾਫ ਕਰ ਦਿਆਂਗੇ, ਕੀਤੇ ਆ ਕਿ ਨਹੀਂ ਕੀਤੇ?
ਅਸੀਂ ਤਾਂ ਉਹ ਕਹਿੰਦੇ ਜਿਹੜਾ ਵਾਅਦਾ ਕੀਤਾ ਸੀ 3 ਮਹੀਨੇ।
ਨਹੀਂ, ਮੈਨੂੰ ਇਹ ਵੀ ਵਾਅਦਿਆਂ ਚੋਂ ਹੀ ਆ ਨਾ। ਮੈਂ ਤਾਂ ਤੁਹਾਨੂੰ ਕਿ ਪਹਿਲਾਂ ਹੀ ਗੱਲ ਕਹੀ ਆ ਵੀ ਵਾਅਦੇ ਪੂਰੇ ਕਰਨ ਨੂੰ ਮੈਂ ਮੰਨ ਸਕਦੀ ਆ ਵੀ ਕਈ ਵਾਅਦਿਆਂ ਦੇ ਵਿੱਚ ਸਰਕਾਰ ਲੇਟ ਆ, ਕਈ ਵਾਅਦਿਆਂ ਦੇ ਵਿੱਚ ਕਮੀਆਂ ਪੇਸ਼ੀਆਂ ਹੋ ਗਈਆਂ, ਰਹਿ ਗਈਆਂ ਹੋਣਗੀਆਂ, ਉਹਨਾਂ ਨੂੰ ਪੂਰੇ ਕਰਾਂਗੇ। ਨਾਲੇ ਨੋਟ ਕਰ ਲਿਓ, ਉਹਨਾਂ ਨੂੰ ਪੂਰੇ ਕਰਾਂਗੇ। ਪਰ ਕਿਤੇ ਵੀ ਇਹ ਨਹੀਂ ਵੀ ਸਰਕਾਰ ਦੀ ਸੋਚ ਦੇ ਵਿੱਚ ਫਰਕ ਆ।
ਕੀ ਹੋਇਆ?
ਅੱਜ ਤੱਕ ਪਹਿਲੀ ਵਾਰੀ ਹੋਇਆ ਕਿ ਪਹਿਲਾ ਵਿਧਾਇਕ ਆ ਤਲਵੰਡੀ ਸਾਬੋ ਦਾ, ਠੀਕ ਹੈ, ਜਿਹੜੇ ਅੱਜ ਤੱਕ ਤੋਹਮਤਾਂ ਲੱਗਦੀਆਂ ਸੀਗੀਆਂ ਕਿ ਗੁੰਡਾ ਟੈਕਸ, ਫਲਾਨਾ ਟੈਕਸ। ਹੁਣ ਮੇਰੀ ਸਾਰੇ ਮੀਡੀਆ ਨੂੰ ਬੇਨਤੀ ਆ ਵੀ ਹੁਣ ਤੁਸੀਂ ਇਹਨੂੰ ਦੱਬ ਕੇ ਚਲਾਇਆ ਕਰੋ। ਅੱਜ ਤੱਕ CSR ਦਾ ਕਿਸੇ ਪਿਓ ਦੇ ਪੁੱਤ ਨੇ ਹਿਸਾਬ ਨਹੀਂ ਮੰਗਿਆ ਸੀ ਉਹਨਾਂ ਤੋਂ, ਪਹਿਲੀ ਵਾਰੀ ਹੋਇਆ।
ਤੇ ਲੱਗਦਾ ਦੇਰੀ ਹੋਈ 3 ਸਾਲ ਤੁਸੀਂ ਚੁੱਪ ਰਹੇ।
3 ਸਾਲ ਹੋ ਗਏ ਮੈਨੂੰ, ਪਿਛਲੇ 5 ਸਾਲ ਹੋ ਗਏ ਮੈਨੂੰ, ਮੇਰੀ ਸਰਕਾਰ ਨਹੀਂ ਸੀ, ਮੇਰੀ ਆਵਾਜ਼ ਨਹੀਂ ਜਾਂਦੀ ਸੀ ਮੰਚ ਤੱਕ।
ਕਹਿੰਦੇ ਘਪਲੇ ਬਹੁਤ ਹੋ ਗਏ।
3 ਸਾਲ ਹੋ ਗਏ ਮੈਨੂੰ ਲਗਾਤਾਰ। ਮੈਨੂੰ ਦੱਸੋ ਕਿਹੜਾ ਸੈਸ਼ਨ ਆ ਵਿਧਾਨ ਸਭਾ ਦੀ ਜਿਹਦੇ ਚ ਮੈਂ ਨਹੀਂ ਆਵਾਜ਼ ਚੱਕੀ?
ਕਹਿੰਦੇ ਬਿੱਲ ਵਧਾ ਦਿੱਤਾ।